ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਾਂਗੇ ਕਿਵੇਂ ਅਲਸੀ ਦਾ ਤੇਲ ਗਠੀਏ, ਜੋੜਾਂ ਦੇ ਦਰਦਾਂ ਲਈ ਲਾਭਕਾਰੀ ਹੈ। ਅਲਸੀ ਦਾ ਤੇਲ ਓਮੇਗਾ ਥ੍ਰੀ ਫੈਟੀ ਐਸਿਡ ਨਾਲ ਭਰਿਆ ਹੁੰਦਾ ਹੈ, ਜਿਸ ਦੇ ਸਾਡੇ ਸਿਹਤ ਨੂੰ ਬਹੁਤ ਲਾਭ ਹਨ, ਜਿਵੇਂ ਕਿ ਵਧਿਆ ਹੋਇਆ ਬਲੱਡ ਪ੍ਰੈਸ਼ਰ ਘੱਟ ਕਰਨਾ, ਸਰੀਰ ਵਿੱਚ ਚੁਸਤੀ ਲਿਆਉਣੀ। ਅਲਸੀ ਦੇ ਤੇਲ ਵਿੱਚ ਪ੍ਰੋਟੀਨ ਅਤੇ ਫਾਈਬਰ ਦੀ ਮਾਤਰਾ ਵੀ ਭਰਪੂਰ ਹੁੰਦੀ ਹੈ, ਜੋ ਸਰੀਰ ਦੇ ਵੱਧਦੇ ਭਾਰ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀ ਹੈ। ਇਸ ਨੂੰ flax seed oil, flax oil ਜਾਂ ਅਲਸੀ ਦਾ ਤੇਲ ਵੀ ਕਿਹਾ ਜਾਂਦਾ ਹੈ। ਗਠੀਆ, ਜੋ ਕਿ ਜੋੜਾਂ ਦੇ ਦਰਦ ਅਤੇ ਕਠੋਰਤਾ ਯਾਨੀ ਕਿ ਸਟਿਫਨੈਸ ਨੂੰ ਸਮਝਾਉਣ ਦਾ ਇੱਕ ਨਾਂ ਹੈ, ਪਰ ਅਸਲ ਵਿੱਚ ਇਸ ਨੂੰ ਇੱਕ ਦਰਦਨਾਕ ਸਥਿਤੀ ਦੱਸਿਆ ਜਾਂਦਾ ਹੈ। ਦਰਦ, ਸੋਜ, ਸੀਮਤ ਗਤੀਸ਼ੀਲਤਾ ਅਤੇ ਜੋੜਾਂ ਦਾ ਕੰਮ ਘੱਟ ਜਾਣਾ ਗਠੀਏ ਦੀਆਂ ਆਮ ਸ਼ਿਕਾਇਤਾਂ ਹਨ। ਜੋੜਾਂ ਦੇ ਦਰਦ ਲਈ ਅਲਸੀ ਦੇ ਤੇਲ ਵਿੱਚ ਦਰਦ ਤੋਂ ਰਾਹਤ ਦੇਣ ਵਾਲੇ ਤੱਤ ਮੌਜੂਦ ਹੁੰਦੇ ਹਨ। ਸੋਜ ਘੱਟ ਕਰਨ ਵਾਲਾ ਓਮੇਗਾ ਥ੍ਰੀ ਫੈਟੀ ਐਸਿਡ ਹੋਰਨਾਂ ਪੌਦਿਆਂ ਨਾਲੋਂ ਇੱਕ ਸੌ ਚਾਲੀ ਪ੍ਰਤੀਸ਼ਤ ਅਲਸੀ ਦੇ ਤੇਲ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ। ਫਲੈਕਸ ਸੀਡ ਤੇਲ ਵਿੱਚ ਯਾਨੀ ਕਿ ਅਲਸੀ ਦੇ ਤੇਲ ਵਿੱਚ ਐਸਪਰੀਨ ਦੀ ਗੋਲੀ ਦੇ ਸਮਾਨ ਸੁਰੱਖਿਆ ਕਰਨ ਦੀ ਤਾਕਤ ਹੈ। ਜਿਵੇਂ ਕਿ ਤੁਸੀਂ ਕੋਈ ਪੈਰਾਸੀਟਾਮੋਲ ਜਾਂ ਕੋਈ ਆਪਣੇ ਪੇਨ ਕਿਲਰ ਖਾ ਲਓ ਜਾਂ ਫਿਰ ਫਲੈਕਸੀਡ ਤੇਲ ਦੀ ਮਸਾਜ ਕਰ ਲਓ, ਦੋਵਾਂ ਦਾ ਕੰਮ ਸੇਮ ਹੈ। ਸੋ ਕਿਉਂ ਨਾ ਅਸੀਂ ਨੈਚੁਰਲ ਵੇ ਦੇ ਵਿੱਚ ਆਪਣੇ ਦਰਦ ਨੂੰ ਘੱਟ ਕਰੀਏ। ਇਹ ਤੁਹਾਡੇ ਲਈ ਬਹੁਤ ਗੁਣਕਾਰੀ ਹੈ। ਤੁਸੀਂ ਹਰ ਰੋਜ਼ ਅਲਸੀ ਦੇ ਤੇਲ ਨਾਲ ਬਾਡੀ ਦੀ ਮਸਾਜ ਕਰੋ, ਜਿਵੇਂ ਕਿ ਜੇ ਤੁਹਾਡੇ ਸ਼ੋਲਡਰ ਜਾਂ ਫਿਰ ਆਪਣੇ ਗੋਡੇ, ਪੈਰ, ਕੂਹਣੀ, ਬਾਹਾਂ, ਜਿਸ ਵੀ ਜੁਆਇੰਟ ਦੇ ਵਿੱਚ ਤੁਹਾਡੇ ਦਰਦ ਹੁੰਦੀ ਹੈ, ਉਸੇ ਜੁਆਇੰਟ 'ਤੇ ਤੁਸੀਂ ਆਪਣੇ ਅਲਸੀ ਦੇ ਤੇਲ ਨਾਲ ਮਸਾਜ ਕਰੋ ਅਤੇ ਇਸ ਦਰਦਨਾਕ ਬਿਮਾਰੀ ਤੋਂ ਕੁਝ ਰਾਹਤ ਪਾਵੋ। ਸੋ ਆਓ ਆਪਣੀ ਸਿਹਤ ਦਾ ਆਪ ਖਿਆਲ ਰੱਖੀਏ। ਵੀਡੀਓ ਨੂੰ ਸੁਣਨ ਲਈ, ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੀ ਹਾਂ ਇੱਕ ਹੋਰ ਜਾਣਕਾਰੀ ਨਾਲ ਨਵੀਂ ਵੀਡੀਓ ਵਿੱਚ।